ਰੂਪੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਬਟਾਲਾ ਲਈ ਰਵਾਨਾ ਬਟਾਲਾ ਵਾਸੀ ਕਰਨਗੇ ਗੁਰੂ ਨਾਨਕ ਦੇਵ ਜੀ ਦੀ ਗ੍ਰਾਤ ਦਾ ਸਵਾਗਤ ਸਿੱਖ ਸੰਗਤਾਂ ਵੱਲੋਂ ਜਗ੍ਹਾ-ਜਗ੍ਹਾ ਲੰਗਰ ਲਗਾਏ ਕੇ ਤਾਂਤਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ 538ਵਾਂ ਵਿਆਪ ਪੂਰਵ ਸੁਲਤਾਨਪੁਰ ਲੋਧੀ ਵਿੱਚ ਮਨਾਇਆ ਜਾ ਰਿਹਾ ਹੈ ਜਿਸ ਨੂੰ ਲੈ ਕੇ ਅੱਜ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ੍ਰੀ ਭੇਰ ਸਾਹਿਬ ਤੋਂ ਵਿਸ਼ਾਲ ਪ੍ਰਾਤ ਰੂਪੀ ਨਗਰ ਕੀਰਤਨ ਸਜਾਇਆ ਗਿਆ ਹੈ ਜੋ ਕਿ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲਾ ਪੁੱਜੇਗਾ ਇਸ ਨਗਰ ਕੀਰਤਨ ਦੇ ਸਵਾਗਤ ਲਈ ਸੰਗਤਾਂ ਵੱਲੋਂ ਖਾਸਾ ਉਤਸ਼ਾਹ ਦਿਖਾਇਆ ਜਾ ਰਿਹਾ ਹੈ। ਜਗਾ ਜਗਾ ਨਗਰ ਕੀਰਤਨ ਦੇ ਸਵਾਗਤ ਲਈ ਲੰਗਰਾਂ ਦਾ ਵੀ ਪ੍ਰਬੰਧ ਕੀਤਾ ਗਿਆ। ਇਹ ਬਰਾਤ ਰੁਕੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਅੱਜ ਸ਼ਾਮ ਬਟਾਲਾ ਪਹੁੰਚੇਗਾ। ਜਿੱਥੇ ਬਟਾਲਾ ਦੀ ਸੰਗਤ ਵੱਲੋਂ ਬਰਾਤ ਤੇ ਰੂਪ ਦੇ ਵਿੱਚ ਆਏ ਨਗਰ ਕੀਰਤਨਾ ਦਾ ਸਵਾਗਤ ਕੀਤਾ ਜਾਵੇਗਾ। ਬਰਾਤੀਆਂ ਦਾ ਸਵਾਗਤ ਕੀਤਾ ਜਾਵੇਗਾ। ਪੂਰਾ ਵਿਆਹ ਦਾ ਮਾਹੌਲ ਸੰਗਤਾਂ ਵਿੱਚ ਉਤਸ਼ਾਹ ਨਾਨਕ ਨਾਮ ਜਪਦੇ ਹੋਏ ਬ੍ਰਾਤ ਰੂਪੀ ਸੰਗਤ ਜਾ ਰਹੀ ਹੈ ਬਟਾਲੇ ਦੀ ਧਰਤੀ ਤੇ ਸultanpur Lodhi ਤੋਂ ਪત્રਕਾਰ ਵਿਕਰਮ ਤਲਵੰਡੀ ਤੇ ਕਮਲ ਉੱਚਾ ਦੀ ਵਿਸ਼ੇਸ਼ ਰਿਪੋਰਟ ਲੋ ਰਲ ਨਗਿਆ ਹਰਿਆ ਕੋ ਨਕਿਆ ਹਰਿਆ ਹਰਿ ਤੇ ਦੇਤਾਲੇ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 578 ਵਿਆਹਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਵਿਆਹਪੁਰਬ ਦੀ ਯਾਦ ਦੇ ਅੰਦਰ ਮahan ਨਗਰ ਕੀਰਤਨ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਤੋਂ ਰੰਭ ਹੋ ਗਿਆ ਹੈ ਹੋਇਆ ਸਮੇਤ ਤਲਵੰਡੀ ਪੁਲ ਤੋਂ ਹੁੰਦਾ ਹੋਇਆ ਫਾਜ਼ਾ ਮਾਰਬਲ ਹਾਊਸ ਦੇ ਅੱਗੇ ਦੀ ਤਲਵੰਡੀ ਰੋਡ ਥਾਣੀ ਹੁੰਦਾ ਹੋਇਆ ਅੱਗੇ ਨਗਰ ਸ਼ਾਲਾਪੁਰ ਸ਼ਾਲਾਪੁਰ ਤੋਂ ਤਲਵੰਡੀ ਚੌਧਰੀਆਂ ਤਲਵੰਡੀ ਚੌਧਰੀਆਂ ਤੋਂ ਸੈਫਲਾਬਾਦ ਸੈਫਲਾਬਾਦ ਤੋਂ ਕਣੀਏ ਕੇ ਕਣੀਏ ਕੇ ਤੋਂ ਢਿਲਵਾਟਨ ਵਾਟੋਂ ਉਲਫਲਾਜਾ ਵਿਆਸ ਅਤੇ ਬਾਬਾ ਬਕਾਲਾ ਸਾਹਿਬ ਤੋਂ ਅਚਲ ਸਾਹਿਬ ਥਾਣੀ ਹੁੰਦਾ ਹੋਇਆ ਬਟਾਲੇ ਨਗਰ ਸ਼ਾਮ ਨੂੰ ਸੰਪੰਨ ਹੋਵੇਗਾ ਗੁਰਦੁਆਰਾ ਸ੍ਰੀ ਸਤਕਰਤਾਰੀਆਂ ਸਾਹਿਬ ਜੀ ਵਿਖੇ ਆਪ ਸਾਰੀਆਂ ਸੰਗਤਾਂ ਨੂੰ ਸਤਗੁਰਾਂ ਦੇ ਵਿਆਹਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਮਾ ਬਿਆਦੀ ਸੇਵਾ ਕਰਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਦੇ ਸੰਗਤਾਂ ਨੂੰ ਗੁਰੂ ਨਾਨਕ ਜੀ ਦੇ ਵਿਆਹਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ 508ਵਾਂ ਵਾਰ ਵਿਆਪੁਰਬਾ ਜੀ ਗੁਰੂ ਨਾਨਕ ਦੇਵ ਜੀ ਦਾ ਜੋ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਬਾਬਾ ਬਕਾਲਾ ਹੁੰਦੇ ਆ ਬਟਾਲਾ ਬਟਾਲੇ ਤੱਕ ਜੀ ਰੂਪ ਲੈ ਰੂਪ ਲੈ ਨੇ ਇੱਥੋਂ ਸੁਲਤਾਨਪੁਰ ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲਮਾ ਢਿਲਮਾ ਤੋਂ ਗਾੜੀ ਬਾਬਾ ਬਕਾਲਾ ਸਾਹਿਬ ਬਾਬਾ ਬਕਾਲਾ ਤੋਂ ਮਹਿਤਾ ਚੌਕ ਮੈਤਾ ਚੌਂਕ ਤੋਂ ਅੱਗੇ ਜਿਹੜਾ ਹੈਗਾ ਸੰਤਾਂ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਵਾ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ ਘੱਟੋ ਘੱਟ ਵੀ ਉਹ ਜਿਹੜਾ 15-20 ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ ਉਹ 7 ਘੰਟੇ ਦਾ ਬਣ ਜਾਂਦਾ ਜੀ ਦੇਖੋ ਜੀ ਐਤਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾਂਦਾ ਜੀ ਸਾਹਿਬ ਸ੍ਰੀ ਗੁਰੂ ਮਰਨ ਸਿੰਘ ਜੀ ਮਹਾਰਾਜ ਦੇ ਵਿਆਹਪੁਰਪ ਤੇ ਅੱਜ ਗੁਰੂ ਨਾਨਕ ਦੇਵ ਮਹਾਰਾਜੀ ਦੀ ਪਵਿੱਤਰ ਧਰਤੀ ਜਿੱਥੋਂ ਅੱਜ ਬਟਾਲਾ ਵਾਸਤੇ ਬਰਾਦ ਰੂਪੀ ਨਗਰ ਕੀਰਤਨ ਦੀ ਰਵਾਨਗੀ ਹੋ ਚੁੱਕੀ ਹੈ ਪੂਰੇ ਵਰਲਡ ਵਿੱਚ ਜਿੱਥੇ ਵੀ ਗੁਰਨਾਨਕ ਨਾਮ ਲੈਵਾ ਸੰਗਤਾਂ ਜਿਹੜੇ ਕਿ ਹਰ ਧਰਮ ਦੇ ਲੋਕ ਗੁਰਨਾਨਕ ਦੇ ਮਹਾਰਾਜ ਨੂੰ ਆਪਣਾ ਗੁਰੂ ਆਪਣਾ ਪੀਰ ਮੰਨਦੇ ਨੇ ਉਹਨਾਂ ਨੂੰ ਲੱਖ ਲੱਖ ਵਧਾਈ ਅੱਜ ਤੋਂ ਰੋਦਨ ਬਾਸ 100 ਵਾਰ ਇੱਕ ਤਰੀ ਨੂੰ ਗੁਰਨਾਨਕ ਪਾਤਸ਼ਾਹ ਜੀ ਦੇ ਵੱਡੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਜਿਹੜਾ ਕਿ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਗੁਰੂ ਨਾਨਕ ਸਾਹਿਬ ਦਾ ਘਰ ਸੀ ਜਿੱਥੇ ਉਹਨਾਂ ਦਾ ਜਨਮ ਹੋਇਆ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ 1 ਸਤੰਬਰ ਨੂੰ ਪੂਰੇ ਵਰਲਡ ਤੋਂ ਇੰਡੀਆ ਤੋਂ ਸੰਗਤਾਂ ਉੱਥੇ ਉਧਿਆੜਾ ਮਨਾਉਣ ਲਈ ਆ ਰਹੀਆਂ ਅੱਜ ਇੰਨਾ ਵੱਡਾ ਇਕੱਠ ਜੋ ਸੰਗਤਾਂ ਦਾ ਉਤਸ਼ਾਹ ਅਜੇ ਕਿ ਕੁਦਰਤ ਦੇ ਅੱਗੇ ਯੋਰ ਨਹੀਂ ਇਲਾਕਾ ਬਹੁਤ ਸਾਰਾ ਪਾਣੀ ਦੀ ਮਾਰ ਥੱਲੇ ਆ ਹੜ ਆਇਆ ਹੋਇਆ ਹੈ ਲੇਕਿਨ ਉਹਨਾਂ ਚੀਜ਼ਾਂ ਨੂੰ ਪਿੱਛੇ ਹਟ ਕੇ ਸੰਗਤਾਂ ਨੇ ਆਪਣੇ ਗੁਰੂ ਨੂੰ ਨਗਰ ਕੀਰਤਨ ਰੂਪ ਚ ਉਹਦੀ ਬਰਾਤ ਤੋਰਨ ਲਈ ਸੰਗਤਾਂ ਪੂਰੇ ਇਲਾਕੇ ਚੋਂ ਦੇਸ਼ ਵਿਦੇਸ਼ ਤੋਂ ਇਸ ਪਵਿੱਤਰ ਧਰਤੀ ਸੁਲਤਾਨਪੋਰੀ ਦੀ ਆਈਆਂ ਨੇ ਮੈਂ ਸਾਰੀਆਂ ਸੰਗਤਾਂ ਦਾ ਇੱਥੇ ਸੁਲਤਾਨਪੋਰੀ ਦੀ ਧਰਤੀ ਆਨ ਤੇ ਜੀ ਆਇਆਂ ਕਿਨਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਹਿਬ ਇਹ ਨਗਰ ਕੀਰਤਨ ਜੋ ਸੁਲਤਾਨਪੋਰੀ ਤੋਂ ਚੱਲਿਆ ਹੈ ਇਹ ਕਿੱਥੇ ਕਿੱਥੇ ਰੁਕੇਗਾ ਕਿ ਕਿ ਪੜਾ ਰਹਿਣਗੇ ਤੇ ਪਟਾਲਾ ਕਿੰਨੇ ਵਜੇ ਪਹੁੰਚੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਜਿੱਦਾਂ ਮੰਨ ਲਓ ਇੱਥੇ ਸultanpur ਤੋਂ ਚੱਲ ਕੇ ਰਸਤੇ ਦੇ ਵਿੱਚ ਹੁਣ ਇੱਥੇ ਤਲਵੰਡੀ ਰੁਕੇਗਾ ਤਲਵੰਡੀ ਤੋਂ ਮੁੰਡੀ ਮੋੜ ਮੁੰਡੀ ਮੋੜ ਤੋਂ ਜਿੱਦਾਂ ਸਕਦਾ ਬਾਬਾ ਲੀਡਰ ਸਿੰਘ ਜੀ ਉੱਥੇ ਫਤੂ ਢਿੰਗੇ ਵਿਖੇ ਉੱਥੇ ਲੰਗਰ ਲਾਉਂਦੇ ਆ ਆਪਦੇ ਸਥਾਨਾਂ ਦੇ ਉੱਤੇ ਉਦੋਂ ਬਾਅਦ ਬਾਬਾ ਮਹਾਤਮਾ ਮਣੀ ਜੀ ਉੱਥੇ ਉਹਨਾਂ ਨੂੰ ਰੋਕ ਕੇ ਫਿਰ ਉੱਥੇ ਰਈਆ ਬਿਆਸ ਮਤਲਬ ਜਾਣਗੇ ਬਾਬਾ ਬਕਾਲਾ ਸਾਹਿਬ ਫਿਰ ਜਿੱਦਾਂ ਜਿੱਦਾਂ ਸੰਗਤਾਂ ਰਾਹ ਦੇ ਵਿੱਚ ਜਾਂਦੇ ਜਾਂਦੇ ਤਕਰੀਬਨ ਸਰਾਤ ਪੈ ਜਾਂਦੀ ਜੀ ਉੱਥੇ ਪਹੁੰਚਦੇ ਆ ਪਹੁੰਚਦੇ ਆ ਅੱਜ ਬਹੁਤ ਉਪਰਾਲਾ ਕੀਤਾ ਗੁਰਦੁਆਰਾ ਸ਼ਰੋਮਨੀ ਕਮੇਟੀ ਵੱਲੋਂ ਮੈਨੇਜਰ ਸਾਹਿਬ ਵੱਲੋਂ ਵੀ ਟਾਈਮ ਨਾਲ ਨਗਰ ਕੀਰਤਨ ਨੂੰ ਆਰੰਭ ਕੀਤਾ ਗਿਆ ਤੇ ਟਾਈਮ ਨਾਲ ਪਹੁੰਚਣ ਦੀ ਯੋਜਨਾ ਸੀਗੀ ਵੀ ਜਦੋਂ ਬਰਸਾਟਾਂ ਆ ਸੰਗਤਾਂ ਵੱਲੋਂ ਕੀਤਾ ਸਵਾਗਤ ਬਹੁਤ ਬਹੁਤ ਧਰਮਾ ਸਵਾਗਤ ਕੀਤਾ ਗਿਆ ਤਾਂ ਤਰ ਸ੍ਰੀ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਜਿਹੜਾ ਵਿਆਹ ਦਾ ਪੁਰਬ ਹੈ ਇਹਦੇ ਵਾਸਤੇ ਸੰਗਤਾਂ ਪਹਿਲਾਂ ਹੀ ਸਲਤਨਪੁਰ ਲੋਧੀ ਇਲਾਕੇ ਦੀਆਂ ਪੂਰੀਆਂ ਭਾਵੇਂ ਕਿਤਾ ਕੇ ਦੱਸਿਆ ਕਿ ਖੜ ਦੀ ਬਹੁਤ ਮਾਰਾ ਸਲਤਨਪੁਰ ਲੋਧੀ ਦੇ ਮਤਲ ਇਲਾਕੇ ਦੇ ਵਿੱਚ ਪਰ ਫੇਰ ਵੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਬਹੁਤ ਮਹਾਰਾਜ ਦੀ ਕਿਰਪਾ ਗੁਰੂ ਨਾਨਕ ਸਾਹਿਬ ਦੀ ਸਿਹਰ ਦੀ ਸੰਗਤਾਂ 4 ਵਜੇ ਦੀਆਂ ਪੂਰਾ ਮਤਲਬ ਮਹਾਰਾਜ ਦੇ ਗੁਣ ਗਾ ਰਹੀਆਂ ਤੇ ਸ਼ਬਦ ਕੀਰਤਨ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਹੁੰਦੇ ਹੋਏ ਮਤਲਬ ਮਹਾਰਾਜ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਨਾਲ ਇਥੋਂ ਸ਼ਹਿਰ ਤੋਂ ਬਾਹਰ ਬਣਾਰਗੀ ਹੋ ਚੁੱਕੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਜਮਿਆ ਸਿੰਘ ਡੋਗਰਾ ਵਾਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਆਇਦਾ ਪੁੱਤਰ ਜਹਾਰਾ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪ੍ਰਭ ਨੂੰ ਸਮਰਪਿਤ ਸਵੇਰੇ ਅਮਰਤ ਵੇਲੇ ਗੁਰਦੁਆਰਾ ਸ੍ਰੀ 베ਰ ਸਾਹ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ ਜਿਸ ਨੂੰ ਪ੍ਰਾਤ ਦਾ ਰੂਪ ਵੀ ਧਾਰਨ ਕਰਕੇ ਕਹਿੰਦੇ ਹਨ ਔਰ ਅਮਰਤ ਵੇਲੇ ਤੋਂ ਚੱਲ ਕੇ ਵਕ ਵਕ ਪੜਾਵਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਆਪਣੇ ਪਾਪਾ ਪਕੜਾ ਸਾਹਿਬ ਔਰ ਵਿਆਸ ਤੋਂ ਹੁੰਦਾ ਹੈ ਰਾਤ ਨੂੰ ਪਟਾਣ ਦੀ ਧਰਤੀ ਤੇ ਪਹੁੰਚ ਜਾਵੇਗਾ ਔਰ ਮਾਤਾ ਸਲਕਣੀ ਦੀ ਯਕ ਮਾਤਾ ਮਾਦਾ ਸਲਕਣੀ ਜੀ ਦੇ ਇਸ ਵਿਆਹ ਪਰਮਾ ਸਬਕ ਕੱਲ ਨੂੰ ਸਾਰੀਆਂ ਰਸਮਾਂ ਹੋਣਗੀਆਂ ਮੈਂ ਸੁਭੁਚੇ ਸਿੱਖ ਜਗਦਰੂ ਗੁਰੂ ਨਾਨਕ ਨਾਮ ਵਾਲਾ ਸਜਦਾਂ ਨੂੰ ਇਹ ਵਿਆਹ ਪਰਵ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ